ਨਹਿਰ 'ਚ ਡਿੱਗੀ ਕਾਰ।
ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ। ਗ- ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਵਾ ਦਵ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਅਸੀਂ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ police ਪਹੁੰਚ ਗਈ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਮੌਕੇ ਤੇ ਮਚ ਗਿਆ ਚੀਕ ਚਿਹਾੜਾ।
ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਇੱਕ ਕਾਰ ਡਿੱਗ ਪਈ ਆ, ਹੋਂਡਾ ਮੇ ਸੀਗੀ ਤੇ ਜਿਹਦੇ ਵਿੱਚ ਛੇ ਬੰਦੇ ਸੀਗੇ ਤੇ ਪੰਜ ਜਵਾਕ ਸੀ ਦੱਸੇ ਜਾ ਰਹੇ ਆ। ਤੇ police ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਗਿਆਰਾਂ ਲੋਕਾਂ ਨੂੰ ਗੱਡੀ ਦੇ ਸ਼ੀਸ਼ੇ ਤੋੜ ਕੇ ਕੱਢਿਆ ਬਾਹਰ।
ਪੰਜ ਜਵਾਕ ਸੀਗੇ ਤੇ ਛੇ ਬੰਦੇ ਸੀ, ਵਿੱਚ ਲੇਡੀ ਸੀ।
ਜਾਣਕਾਰੀ ਦਿੰਦਿਆਂ ਹੋਇਆਂ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰ ਨੇ ਕਿਹਾ ਕਿ ਸਾਨੂੰ ਸੂਚਨਾ ਪ੍ਰਾਪਤ ਹੋਈ ਹੈ ਕਿ ਬਠਿੰਡਾ ਬਹਿਮਪੁਰ ਨਜ਼ਦੀਕ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਗਈ, ਜਿਸ ਦੇ ਚਲਦਿਆਂ ਅਸੀਂ ਮੌਕੇ ਤੇ ਪਹੁੰਚੇ ਅਤੇ ਰਾਹਗੀਰਾਂ ਦੀ ਮਦਦ ਨਾਲ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਲਾਈਵ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜੇਸੀਬੀ ਦੀ ਮਦਦ ਨਾਲ ਕਾਰ ਨੂੰ ਬਾਹਰ ਕੱਢਿਆ ਜਾ ਰਿਹਾ, ਜਦੋਜਹਿਦ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਸਪਤਾਲ ਦੇ ਵਿੱਚ ਮੌਕੇ ਤੇ ਹੜਕੰਪ ਮਚ ਜਾਂਦਾ ਹੈ, ਚੀਕ ਚਿਹਾੜਾ ਮਚ ਜਾਂਦਾ ਹੈ। ਹਸਪਤਾਲ ਦੇ ਵਿੱਚ ਬੱਚਿਆਂ ਦੀਆਂ ਆਵਾਜ਼ਾਂ ਗੂੰਜ ਰਹੀਆਂ ਨੇ, ਬੱਚੇ ਰੋ ਰਹੇ ਨੇ। ਦੂਜੇ ਪਾਸੇ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕਰ ਦਿੱਤਾ ਗਿਆ। ਸਿਵਲ ਹਸਪਤਾਲ ਵਿਖੇ ਐਮਰਜੈਂਸੀ 'ਚ ਤੈਨਾਤ ਡਾਕਟਰ ਹਰੀਸ਼ ਗੋਇਲ ਨੇ ਕਿਹਾ ਕਿ ਸਾਡੇ ਕੋਲ ਕੁੱਲ ਗਿਆਰਾਂ ਲੋਕ ਆਏ ਹਨ ਅਤੇ ਪੰਜ ਬੱਚੇ ਨੇ ਅਤੇ ਤਿੰਨ ਜੈਂਟਸ ਅਤੇ ਤਿੰਨ ਮਹਿਲਾਵਾਂ ਨੇ। ਫਿਲਹਾਲ ਸਾਰਿਆਂ ਨੂੰ ਸਾਡੇ ਵੱਲੋਂ ਚੈੱਕ ਕੀਤਾ ਜਾ ਰਿਹਾ ਅਤੇ ਬਾਕੀ ਬੱਚਿਆਂ ਤੋਂ ਇਲਾਵਾ ਸਾਰੇ ਠੀਕ ਨੇ।
ਨਾਮ ਗੁਲਾਬ ਸਿੰਘ ਹੈ ਜੀ ਸਰ।
ਅੱਛਾ ਜੀ, ਕੀ ਹੋਇਆ, ਕੀ ਹਾਦਸਾ ਜੀ?
ਇਹ ਬਾਈ ਅਸੀਂ ਜਾ ਰਹੇ ਸੀ, ਮੁੰਡਾ ਨਾ ਸਾਡੇ ਉੱਤੇ ਕਤਲ ਕਰਤਾ ਸੀਗਾ ਵਾ ਤੇ ਉਹਨਾਂ ਦੇ ਭੋਗ ਸੀਗਾ ਅੱਜ, ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ। ਗ- ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਵਾ ਦਵ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਅਸੀਂ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ police ਪਹੁੰਚ ਗਈ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ ਵਿੱਚ?
ਤੇ ਅੱਠ ਜਾਣੇ ਸੀ ਬਾਈ ਜੀ ਟੋਟਲ ਇਹ। ਹਾਂਜੀ ਹਾਂਜੀ।
ਸਾਰੇ ਕੱਢ ਲਏ ਹੁਣ ਤੁਸੀਂ?
ਸਾਰੇ ਕੱਢ ਲਏ ਬਾਈ ਜੀ।
ਨੀਰਜ ਸਿੰਘ ਦਾ ਨਾਮ ਹੈ ਜੀ।
ਸੁਣੀਏ, ਕੀ ਹੋਇਆ, ਕੀ ਹਾਦਸਾ?
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ ਵਲੰਟੀਅਰ ਅਸੀਂ, ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਇੱਕ ਕਾਰ ਡਿੱਗ ਪਈ ਆ, ਹੋਂਡਾ ਮੇ ਸੀਗੀ ਤੇ ਜਿਹਦੇ ਵਿੱਚ ਛੇ ਬੰਦੇ ਸੀਗੇ ਤੇ ਪੰਜ ਜਵਾਕ ਸੀ ਦੱਸੇ ਜਾ ਰਹੇ ਆ। ਤੇ police ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਕਿੰਨੇ ਕੱਢੇ ਹੈਗੇ ਹੁਣ ਤੋਂ?
ਸਾਰੇ ਕੱਢ ਕੇ ਲਿਆਂਦੇ ਜੀ।
ਕੀ ਹਾਲਾਤ ਕੀ ਨੇ?
ਹਾਲਾਤ ਠੀਕ ਨੇ, ਇੱਕ ਜਵਾਕ ਥੋੜਾ ਸੀਰੀਅਸ ਹੈ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਝ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਹਾਂਜੀ।
ਆਏ ਕਿੱਥੋਂ ਸੀ?
ਇਹਦੇ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਉਹ ਜੈਂਟਸ?
ਪੰਜ ਜਵਾਕ ਸੀਗੇ ਤੇ ਛੇ ਬੰਦੇ ਸੀ, ਵਿੱਚ ਵੀ ਲੇਡੀ ਸੀਗੀ।
ਨਹਿਰ 'ਚ ਡਿੱਗੀ ਕਾਰ।
ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ। ਗ- ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਵਾ ਦਵ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਅਸੀਂ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ police ਪਹੁੰਚ ਗਈ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਮੌਕੇ ਤੇ ਮਚ ਗਿਆ ਚੀਕ ਚਿਹਾੜਾ।
ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਇੱਕ ਕਾਰ ਡਿੱਗ ਪਈ ਆ, ਹੋਂਡਾ ਮੇ ਸੀਗੀ ਤੇ ਜਿਹਦੇ ਵਿੱਚ ਛੇ ਬੰਦੇ ਸੀਗੇ ਤੇ ਪੰਜ ਜਵਾਕ ਸੀ ਦੱਸੇ ਜਾ ਰਹੇ ਆ। ਤੇ police ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਗਿਆਰਾਂ ਲੋਕਾਂ ਨੂੰ ਗੱਡੀ ਦੇ ਸ਼ੀਸ਼ੇ ਤੋੜ ਕੇ ਕੱਢਿਆ ਬਾਹਰ।
ਪੰਜ ਜਵਾਕ ਸੀਗੇ ਤੇ ਛੇ ਬੰਦੇ ਸੀ, ਵਿੱਚ ਵੀ ਲੇਡੀ ਸੀਗੀ।
ਜਾਣਕਾਰੀ ਦਿੰਦਿਆਂ ਹੋਇਆਂ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰ ਨੇ ਕਿਹਾ ਕਿ ਸਾਨੂੰ ਸੂਚਨਾ ਪ੍ਰਾਪਤ ਹੋਈ ਹੈ ਕਿ BATHINDA ਬਹਿਮਪੁਰ ਨਜ਼ਦੀਕ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਗਈ, ਜਿਸ ਦੇ ਚਲਦਿਆਂ ਅਸੀਂ ਮੌਕੇ ਤੇ ਪਹੁੰਚੇ ਅਤੇ ਰਾਹਗੀਰਾਂ ਦੀ ਮਦਦ ਨਾਲ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਲਾਈਵ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜੇਸੀਬੀ ਦੀ ਮਦਦ ਨਾਲ ਕਾਰ ਨੂੰ ਬਾਹਰ ਕੱਢਿਆ ਜਾ ਰਿਹਾ, ਜਦੋਜਹਿਦ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਸਪਤਾਲ ਦੇ ਵਿੱਚ ਮੌਕੇ ਤੇ ਹੜਕੰਪ ਮਚ ਜਾਂਦਾ ਹੈ, ਚੀਕ ਚਿਹਾੜਾ ਮਚ ਜਾਂਦਾ ਹੈ। ਹਸਪਤਾਲ ਦੇ ਵਿੱਚ ਬੱਚਿਆਂ ਦੀਆਂ ਆਵਾਜ਼ਾਂ ਗੂੰਜ ਰਹੀਆਂ ਨੇ, ਬੱਚੇ ਰੋ ਰਹੇ ਨੇ। ਦੂਜੇ ਪਾਸੇ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕਰ ਦਿੱਤਾ ਗਿਆ। ਸਿਵਲ ਹਸਪਤਾਲ ਵਿਖੇ ਐਮਰਜੈਂਸੀ 'ਚ ਤੈਨਾਤ ਡਾਕਟਰ ਹਰੀਸ਼ ਗੋਇਲ ਨੇ ਕਿਹਾ ਕਿ ਸਾਡੇ ਕੋਲ ਕੁੱਲ ਗਿਆਰਾਂ ਲੋਕ ਆਏ ਹਨ ਅਤੇ ਪੰਜ ਬੱਚੇ ਨੇ ਅਤੇ ਤਿੰਨ ਜੈਂਟਸ ਅਤੇ ਤਿੰਨ ਮਹਿਲਾਵਾਂ ਨੇ। ਫਿਲਹਾਲ ਸਾਰਿਆਂ ਨੂੰ ਸਾਡੇ ਵੱਲੋਂ ਚੈੱਕ ਕੀਤਾ ਜਾ ਰਿਹਾ ਅਤੇ ਬਾਕੀ ਬੱਚਿਆਂ ਤੋਂ ਇਲਾਵਾ ਸਾਰੇ ਠੀਕ ਨੇ।
ਨਾ।
ਨਾਮ ਗੁਲਾਬ ਸਿੰਘ ਹੈ ਜੀ ਸਰ।
ਅੱਛਾ ਜੀ, ਕੀ ਹੋਇਆ, ਕੀ ਹਾਦਸਾ ਜੀ?
ਇਹ ਬਾਈ ਅਸੀਂ ਜਾ ਰਹੇ ਸੀ, ਮੁੰਡਾ ਨਾ ਸਾਡੇ ਉੱਤੇ ਕਤਲ ਕਰਤਾ ਸੀਗਾ ਵਾ ਤੇ ਉਹਨਾਂ ਦੇ ਭੋਗ ਸੀਗਾ ਅੱਜ, ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ। ਗ- ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਵਾ ਦਵ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਅਸੀਂ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ police ਪਹੁੰਚ ਗਈ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ ਵਿੱਚ?
ਤੇ ਅੱਠ ਜਾਣੇ ਸੀ ਬਾਈ ਜੀ ਟੋਟਲ ਇਹ।
ਹਾਂ, ਸਾਰੇ ਕੱਢ ਲਏ ਹੁਣ ਤੁਸੀਂ?
ਹਾਂਜੀ ਹਾਂਜੀ, ਸਾਰੇ ਕੱਢ ਲਏ ਬਾਈ ਜੀ।
ਨੀਰਜ ਸਿੰਘ ਦਾ ਨਾਮ ਹੈ ਜੀ।
ਸੁਣੀਏ, ਕੀ ਹੋਇਆ, ਕੀ ਹਾਦਸਾ?
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ ਵਲੰਟੀਅਰ ਅਸੀਂ, ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਕਾਰ ਡਿੱਗ ਪਈ ਆ, ਹੋਂਡਾ ਮੇ ਸੀਗੀ ਤੇ ਜਿਹਦੇ ਵਿੱਚ ਛੇ ਬੰਦੇ ਸੀਗੇ ਤੇ ਪੰਜ ਜਵਾਕ ਸੀ ਦੱਸੇ ਜਾ ਰਹੇ ਆ, ਤੇ police ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਹੂੰ। ਕਿੰਨੇ ਕੱਢੇ ਹੈਗੇ ਹੁਣ ਤੋਂ?
ਸਾਰੇ ਕੱਢ ਕੇ ਲਿਆਂਦੇ ਜੀ।
ਕੀ ਹਾਲਾਤ ਕੀ ਨੇ?
ਹਾਲਾਤ ਠੀਕ ਨੇ, ਇੱਕ ਜਵਾਕ ਥੋੜਾ ਸੀਰੀਅਸ ਹੈ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਝ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਬੀੜ ਰੋਡ।
ਹਾਂਜੀ।
ਆਏ ਕਿੱਥੋਂ ਸੀ?
ਇਧਰ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਉਹ ਜੈਂਟਸ?
ਪੰਜ ਜਵਾਕ ਸੀਗੇ ਤੇ ਛੇ ਬੰਦੇ ਸੀ, ਵਿੱਚ ਵੀ ਲੇਡੀ ਸੀ।